ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਸ ਵਕਤ ਖੜੇ ਹਾਂ ਜੀ ਪਿੰਡ ਡੇਲੂਆਣਾ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ। ਇੱਥੇ ਨਾ ਇੱਕ ਪੇਸ਼ੈਂਟ ਨੇਗੇ ਜਿਨ੍ਹਾਂ ਦਾ ਤਕਰੀਬਨ ਪਿਛਲੇ ਦਿਨੀ ਐਕਸੀਡੈਂਟ ਹੋਇਆ ਸੀ ਤੇ ਕਾਫੀ ਉਹਨਾਂ ਨੂੰ ਚੋਟਾਂ ਪਹੁੰਚੀਆਂ ਨੇ ਧੌਣ ਦੇ ਵਿੱਚ ਤੇ ਢੂਹੀ ਦੇ ਵਿੱਚ ਪ੍ਰੋਬਲਮ ਹੈ। ਤਕਰੀਬਨ 2.5-3 ਲੱਖ ਰੁਪਏ ਜਿਹੜਾ ਡਾਕਟਰਾਂ ਨੇ ਖਰਚਾ ਕਿਹਾ ਗਾ ਤੇ ਪਰਿਵਾਰ ਦੀ ਬਹੁਤ ਮੰਦੀ ਹਾਲਤ ਹੈ। ਚਾਰ ਪੰਜ ਬੱਚੇ ਨੇ ਤਕਰੀਬਨ, ਬੱਚੇ ਬਹੁਤ ਨਿਆਣੇ ਨੇ। ਤੇ ਬਾਕੀ ਆਓ ਮੈਂ ਤੁਹਾਡੀ ਇਹਨਾਂ ਨਾਲ ਗੱਲ ਕਰਵਾ ਦਿੰਦਾ ਤੇ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਇਹਨਾਂ ਦੀ ਹੈਲਪ ਕੀਤੀ ਜਾਵੇ ਜੀ। ਹਾਂਜੀ, ਕੀ ਗੱਲ ਹੋਈ ਸੀ ਤੁਹਾਨੂੰ?
ਐਕਸੀਡੈਂਟ ਹੋਇਆ ਜੀ।
ਅੱਛਾ, ਤੇ ਕਿਵੇਂ ਹੁਣ ਤੁਸੀਂ ਕੀ ਚਾਹੁੰਦੇ ਹੋ?
ਇਲਾਜ ਬਾਰੇ ਚਾਹੁੰਦੇ ਜੀ।
ਅੱਛਾ, ਤੁਹਾਡਾ ਇਲਾਜ ਕਰਵਾਇਆ ਜਾਵੇ।
ਇਲਾਜ ਕਰਵਾਇਆ ਜਾਵੇ, ਇਲਾਜ ਕਰਾਉਣ ਦੀ ਵੀ ਇਲਾਜ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ। ਤੁਹਾਡੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਇਲਾਜ ਕਰਵਾਇਆ ਜਾਵੇ ਜੀ। ਪਿੰਡ ਡੇਲੂਆਣਾ ਇਹ ਤੇ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ। ਆ ਇਹਨਾਂ ਦੇ ਮਤਾਨ ਘਰੋਂ ਨੇ ਪਰਿਵਾਰ। ਹਾਂਜੀ ਮਾਤਾ ਜੀ, ਤੇ ਕਿਵੇਂ ਕੀ ਗੱਲ ਹੋਈ ਸੀ ਇਹਨਾਂ ਨੂੰ?
ਸੱਟ ਲੱਗ ਗਈ ਸੀ, ਕੰਮ ਤੇ ਗਈ ਸੀ।
ਠੀਕ ਹੈ ਜੀ, ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਲਾਜ ਚਾਹੁੰਦੇ ਹਾਂ ਜੀ, ਇਲਾਜ ਹੋ ਜੇ।
ਠੀਕ ਹੈ, ਕੀ ਪਰਿਵਾਰ ਆ? ਠੀਕ ਹੈ ਜੀ, ਤੇ ਕਿੰਨੇ ਬੱਚੇ ਨੇ ਤੁਹਾਡੇ?
ਤਿੰਨ ਗੁੱਡੀਆਂ ਜੀ।
ਠੀਕ ਹੈ ਜੀ। ਸੰਗਤ ਨੂੰ ਬੇਨਤੀ ਕਰਦੇ ਹਾਂ ਜੀ, ਪਿੰਡ ਡੇਲੂਆਣਾ ਜ਼ਿਲ੍ਹਾ ਮਾਨਸਾ ਦਾ ਪਿੰਡ ਹੈ ਤੇ ਪਰਿਵਾਰ ਦੀ ਜਿਹੜੀ ਹਾਲਤ ਹੈ ਬਹੁਤ ਹੀ ਜ਼ਿਆਦਾ ਗੰਭੀਰ ਹਾਲਤ ਹੈ। ਇਹੀ ਕਮਾਉਣ ਵਾਲੇ ਸੀ ਘਰੋਂ, ਇਹਨਾਂ ਦਾ ਐਕਸੀਡੈਂਟ ਹੋ ਗਿਆ। ਤੇ ਜਿੰਨੇ ਵੀ ਨਿਊਜ਼ ਚੈਨਲ ਨੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਜੋ ਕਿ ਕਿਸੇ ਗਰੀਬ ਦਾ ਇਲਾਜ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।